ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਆਓ ਜਾਣਦੇ ਹਾਂ ਅੱਜ ਦਾ ਤੁਹਾਡਾ ਰਾਸ਼ੀਫਲ ਕਿਵੇਂ ਦਾ ਰਹੇਗਾ ਤੁਹਾਡਾ ਦਿਨ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਆਓ ਜਾਣਦੇ ਹਾਂ ਅੱਜ ਦਾ ਪੰਚਾਂਗ। 11 ਸਤੰਬਰ 2025, ਦਿਨ ਵੀਰਵਾਰ, ਅਸ਼ਵਿਨ ਮਾਸ ਦੇ ਕ੍ਰਿਸ਼ਨ ਪੱਖ ਦੀ ਚੌਥੀ ਤਿਥੀ ਦੁਪਹਿਰ 12:45 ਤੱਕ ਰਹੇਗੀ। ਇਸ ਤੋਂ ਬਾਅਦ ਪੰਜਵੀਂ ਤਿਥੀ ਸ਼ੁਰੂ ਹੋ ਜਾਵੇਗੀ। ਅਸ਼ਵਨੀ ਨਾਮਕ ਨਛੱਤਰ ਦੁਪਹਿਰ 1:58 ਤੱਕ ਰਹੇਗਾ। ਇਸ ਤੋਂ ਬਾਅਦ ਭਰਨੀ ਨਛੱਤਰ ਸ਼ੁਰੂ ਹੋ ਜਾਵੇਗਾ। ਅੱਜ ਦਾ ਰਾਹੂ ਕਾਲ ਅਰਥਾਤ ਦਿਨ ਦਾ ਸਭ ਤੋਂ ਅਸ਼ੁਭ ਸਮਾਂ ਦੁਪਹਿਰ 1:55 ਤੋਂ 3:27 ਤੱਕ ਰਹੇਗਾ। ਅੱਜ ਦਾ ਅਭਿਜੀਤ ਮੁਹੂਰਤ ਅਰਥਾਤ ਦਿਨ ਦਾ ਸਭ ਤੋਂ ਸ਼ੁਭ ਸਮਾਂ ਸਵੇਰੇ 11:58 ਤੋਂ 12:46 ਤੱਕ ਰਹੇਗਾ। ਅੱਜ ਚੰਦਰਮਾ ਮੇਖ ਰਾਸ਼ੀ ਵਿੱਚ ਸੰਚਾਰ ਕਰੇਗਾ ਅਤੇ ਅੱਜ ਸੂਰਜ ਸਿੰਘ ਰਾਸ਼ੀ ਵਿੱਚ ਰਹੇਗਾ। ਅੱਜ ਦਾ ਦਿਨ ਹੈ ਭਰਨੀ ਸ਼ਰਾਧ। ਕੁੰਭ ਰਾਸ਼ੀ, 11 ਸਤੰਬਰ 2025, ਦਿਨ ਵੀਰਵਾਰ। ਦਿਨ ਦੀ ਸ਼ੁਰੂਆਤ ਉਲਝਣ ਨਾਲ ਹੋਵੇਗੀ। ਅੱਜ ਕੋਈ ਅਧਿਆਤਮਿਕ ਪ੍ਰਵਿਰਤੀ ਵਾਲਾ ਵਿਅਕਤੀ ਤੁਹਾਡੇ ਬਚਾਅ ਵਿੱਚ ਆਵੇਗਾ, ਤੁਹਾਡੀ ਰਹਿਨੁਮਾਈ ਕਰੇਗਾ। ਤੁਸੀਂ ਉਸ ਦੀ ਨੇਕ ਸਲਾਹ ਮੰਨ ਸਕਦੇ ਹੋ। ਅੱਜ ਤੁਸੀਂ ਕਿਸੇ ਤੀਰਥ ਯਾਤਰਾ ਤੇ ਵੀ ਜਾ ਸਕਦੇ ਹੋ। ਦੁਪਹਿਰ ਤੋਂ ਬਾਅਦ ਦਿਨ ਚੰਗਾ ਬੀਤੇਗਾ। ਹੋਰਨਾਂ ਨਾਲ ਸਮਾਂ ਵੀ ਚੰਗਾ ਬੀਤੇਗਾ। ਸੰਚਾਰ ਦੇ ਵੱਖ-ਵੱਖ ਤਰੀਕੇ ਤੁਹਾਨੂੰ ਵਿਅਸਤ ਰੱਖਣਗੇ, ਪਰ ਹੋਰਨਾਂ ਨਾਲ ਗੱਲ ਕਰਦੇ ਸਮੇਂ ਸ਼ਬਦਾਂ ਦਾ ਪ੍ਰਯੋਗ ਸੋਚ ਸਮਝ ਕੇ ਕਰੋ। ਵਾਧੂ ਜ਼ਿੰਮੇਵਾਰੀਆਂ ਨੂੰ ਵੀ ਤੁਸੀਂ ਬਖੂਬੀ ਨਿਭਾਓਗੇ। ਤੁਸੀਂ ਆਪਣੇ ਰਸਤੇ ਖੁਦ ਚੁਣੋਗੇ, ਕਿਉਂਕਿ ਤੁਹਾਨੂੰ ਤੁਹਾਡੇ ਤੋਂ ਵੱਧ ਹੋਰ ਕੋਈ ਨਹੀਂ ਜਾਣਦਾ। ਕਿਸੇ ਗੱਲ ਨੂੰ ਲੈ ਕੇ ਅੱਜ ਤੁਹਾਡਾ ਮਨ ਉਲਝਣ ਵਿੱਚ ਰਹੇਗਾ। ਤੁਹਾਡੇ ਸਿਤਾਰੇ ਦੱਸਦੇ ਹਨ ਕਿ ਅੱਜ ਤੁਹਾਨੂੰ ਛੋਟੇ ਸਮੇਂ ਦੇ ਨਿਵੇਸ਼ ਵਿੱਚ ਪੈਸਾ ਲਗਾਉਣ ਤੋਂ ਬਚਣਾ ਚਾਹੀਦਾ ਹੈ। ਜੀ ਹਾਂ ਦੋਸਤੋ, ਅੱਜ ਤੁਹਾਨੂੰ ਪ੍ਰਾਪਰਟੀ ਨਾਲ ਸੰਬੰਧਿਤ ਕੰਮ ਵਿੱਚ ਸਫਲਤਾ ਮਿਲ ਸਕਦੀ ਹੈ। ਤੁਸੀਂ ਸੰਸਾਰਿਕ ਸੁੱਖਾਂ ਦਾ ਆਨੰਦ ਲਵੋਗੇ। ਪੁਰਾਣੇ ਕਾਰੋਬਾਰੀ ਸਬੰਧ ਤੁਹਾਨੂੰ ਆਪਣੀ ਪ੍ਰਤਿਭਾ ਦਿਖਾਉਣ ਦਾ ਮੌਕਾ ਦੇਣਗੇ। ਲਵ ਲਾਈਫ ਵਿੱਚ ਅੱਜ ਪ੍ਰੇਮ ਅਤੇ ਤਾਲਮੇਲ ਬਣਿਆ ਰਹੇਗਾ। ਅੱਜ ਤੁਹਾਨੂੰ ਕਾਰੋਬਾਰ ਵਿੱਚ ਪਰਿਵਾਰਿਕ ਸਬੰਧਾਂ ਤੋਂ ਪੂਰਾ ਸਹਿਯੋਗ ਮਿਲੇਗਾ। ਸੰਤਾਨ ਦੇ ਮਾਮਲਿਆਂ ਵਿੱਚ ਤੁਹਾਨੂੰ ਜੋਖਮ ਲੈਣ ਤੋਂ ਬਚਣਾ ਚਾਹੀਦਾ ਹੈ।
ਮੌਸਮ ਦੇ ਅਨੁਸਾਰ ਆਹਾਰ ਵਿਹਾਰ ਅਪਣਾਉਣਾ ਵੀ ਚਾਹੀਦਾ ਹੈ। ਅੱਜ ਆਪਣੀ ਮਿਹਨਤ ਨਾਲ ਤੁਸੀਂ ਚੰਗਾ ਮੁਕਾਮ ਵੀ ਹਾਸਲ ਕਰ ਸਕਦੇ ਹੋ। ਤੁਹਾਡੇ ਸਾਹਸ ਅਤੇ ਪਰਾਕਰਮ ਵਿੱਚ ਵਾਧਾ ਹੋਵੇਗਾ। ਤੁਹਾਨੂੰ ਨੌਕਰੀ ਵਿੱਚ ਪ੍ਰਮੋਸ਼ਨ ਆਦਿ ਮਿਲਣ ਨਾਲ ਤੁਹਾਡਾ ਮਨ ਕਾਫੀ ਖੁਸ਼ ਰਹੇਗਾ। ਜੇ ਤੁਸੀਂ ਪਾਰਟਨਰਸ਼ਿਪ ਨਾਲ ਕੋਈ ਕੰਮ ਕਰਦੇ ਹੋ ਤਾਂ ਪੂਰੀ ਲਿਖਤ ਪੜਤ ਕਰਕੇ ਚੱਲੋ, ਕਿਉਂਕਿ ਬਾਅਦ ਵਿੱਚ ਤੁਹਾਡੇ ਨਾਲ ਕੋਈ ਧੋਖਾ ਹੋਣ ਦੀ ਸੰਭਾਵਨਾ ਹੈ। ਤੁਸੀਂ ਨਵੇਂ ਘਰ ਆਦਿ ਦੀ ਖਰੀਦਦਾਰੀ ਦੀ ਯੋਜਨਾ ਵੀ ਬਣਾ ਸਕਦੇ ਹੋ। ਦਿਲ ਦੀ ਬਜਾਏ ਦਿਮਾਗ ਨਾਲ ਫੈਸਲਾ ਲਵੋ, ਕਈ ਯੋਜਨਾਵਾਂ ਨੂੰ ਪੂਰਾ ਕਰੋਗੇ। ਸਾਰੀਆਂ ਹੀ ਵਿਅਸਤਤਾਵਾਂ ਦੇ ਬਾਵਜੂਦ ਤੁਸੀਂ ਆਪਣੇ ਅਤੇ ਘਰ ਪਰਿਵਾਰ ਲਈ ਸਮਾਂ ਕੱਢ ਲਵੋਗੇ। ਆਪਣੀ ਕਾਰਜ ਸ਼ਕਤੀ 'ਤੇ ਪੂਰਾ ਭਰੋਸਾ ਰੱਖੋ ਤਾਂ ਵਧੀਆ ਰਹੇਗਾ। ਅੱਜ ਦਾ ਦਿਨ ਸਪਸ਼ਟਤਾ ਅਤੇ ਨਵੇਂ ਵਿਚਾਰਾਂ ਨਾਲ ਭਰਿਆ ਰਹੇਗਾ। ਪਰਿਵਾਰ ਵਿੱਚ ਵੱਡੇ ਲੋਕ ਕਿਸੇ ਮਹੱਤਵਪੂਰਨ ਫੈਸਲੇ 'ਤੇ ਤੁਹਾਨੂੰ ਰਹਿਨੁਮਾਈ ਦੇਣਗੇ। ਬੱਚਿਆਂ ਦੀ ਪੜ੍ਹਾਈ ਜਾਂ ਪ੍ਰਤੀਯੋਗਤਾ ਨਾਲ ਜੁੜਿਆ ਕੋਈ ਨਵਾਂ ਕੰਮ ਸਾਹਮਣੇ ਆ ਸਕਦਾ ਹੈ। ਕਿਸੇ ਕਾਨੂੰਨੀ ਜਾਂ ਕਾਗਜ਼ੀ ਕੰਮ ਵਿੱਚ ਭਾਗ ਲੈਣਾ ਪੈ ਸਕਦਾ ਹੈ। ਘਰ ਦਾ ਵਾਤਾਵਰਣ ਚਰਚਾ ਅਤੇ ਯੋਜਨਾਵਾਂ ਨਾਲ ਭਰਿਆ ਰਹੇਗਾ। ਵਪਾਰ ਵਿੱਚ ਨਵੀਂ ਡੀਲ, ਕੰਟਰੈਕਟ ਦੀ ਸ਼ੁਰੂਆਤ ਹੋਵੇਗੀ। ਅਚਾਨਕ ਕੋਈ ਕਾਗਜ਼ੀ ਕੰਮ ਜਾਂ ਨਿਵੇਸ਼ ਸਾਫ਼ ਹੋਵੇਗਾ। ਪਰਿਵਾਰ ਵਿੱਚ ਕਿਸੇ ਵਿਵਾਦ ਦਾ ਸਮਾਧਾਨ ਤਰਕ ਅਤੇ ਸਮਝ ਨਾਲ ਸੰਭਵ ਹੈ। ਕੈਰੀਅਰ ਵਿੱਚ ਨਵੇਂ ਮੌਕੇ ਅਤੇ ਸਫਲ ਨਤੀਜੇ ਮਿਲਣਗੇ। ਨੌਕਰੀ ਪੇਸ਼ਾ ਲੋਕਾਂ ਨੂੰ ਨਵੀਂ ਸਥਿਤੀ ਜਾਂ ਪ੍ਰੋਜੈਕਟ ਮਿਲੇਗਾ, ਜਿੱਥੇ ਫੈਸਲਾ ਲੈਣਾ ਅਹਿਮ ਹੋਵੇਗਾ। ਕਾਨੂੰਨ ਅਤੇ ਕਾਨੂੰਨੀ ਖੇਤਰ ਵਿੱਚ ਕਾਰਜਰਤ ਲੋਕਾਂ ਨੂੰ ਸਫਲਤਾ ਮਿਲੇਗੀ। IT ਅਤੇ ਰਿਸਰਚ ਖੇਤਰ ਦੇ ਲੋਕਾਂ ਨੂੰ ਨਵੀਂ ਖੋਜ ਜਾਂ ਆਈਡੀਆ ਦੀ ਪਛਾਣ ਮਿਲੇਗੀ। ਕਾਗਜ਼ੀ ਕੰਮ ਅਤੇ ਮੂਲ ਭਾਵ ਤੋਂ ਲਾਭ ਮਿਲੇਗਾ। ਪ੍ਰਤੀਯੋਗੀ ਪ੍ਰੀਖਿਆ ਵਿੱਚ ਬੈਠੇ ਵਿਦਿਆਰਥੀਆਂ ਨੂੰ ਅੱਜ ਸਪਸ਼ਟਤਾ ਅਤੇ ਤੇਜ਼ ਦਿਮਾਗ ਮਿਲੇਗਾ। ਸਾਵਧਾਨੀਆਂ, ਦਿਨ ਭਰ ਵਿਅਸਤਤਾ ਦਾ ਮਾਹੌਲ ਬਣਿਆ ਰਹੇਗਾ। ਨਕਾਰਾਤਮਕ ਪਰਿਸਥਿਤੀਆਂ ਬਣਨ ਆਪਣਾ ਆਪਾ ਨਾ ਖੋਵੋ ਅਤੇ ਧੀਰਜ ਬਣਾ ਕੇ ਰੱਖੋ। ਕਿਸੇ ਗੁਆਂਢੀ ਨਾਲ ਝਗੜਾ ਹੋਣ ਨਾਲ ਜ਼ਿਆਦਾ ਉਤੇਜਿਤ ਹੋਣਾ ਸਥਿਤੀ ਨੂੰ ਹੋਰ ਖਰਾਬ ਕਰ ਸਕਦਾ ਹੈ। ਗੱਡੀ ਦੇ ਰੱਖ ਰਖਾਵ 'ਤੇ ਖਰਚ ਹੋਵੇਗਾ। ਲਵ ਲਾਈਫ ਦੀ ਗੱਲ ਕਰੀਏ ਤਾਂ ਘਰ ਦਾ ਮਾਹੌਲ ਮਧੁਰ ਬਣਿਆ ਰਹੇਗਾ। ਘੁੰਮਣ ਫਿਰਨ ਅਤੇ ਡਿਨਰ ਆਦਿ ਦਾ ਪ੍ਰੋਗਰਾਮ ਯਾਦਗਾਰ ਪਲਾਂ ਵਿੱਚ ਸ਼ਾਮਲ ਹੋਵੇਗਾ। ਅੱਜ ਦਾ ਦਿਨ ਪਿਆਰ ਲਈ ਉਚਿਤ ਹੈ। ਆਪਣੇ ਪ੍ਰੀਤਮ ਲਈ ਆਪਣੀ ਪ੍ਰਸ਼ੰਸਾ ਅਤੇ ਪਿਆਰ ਦਾ ਇਜ਼ਹਾਰ ਕਰੋ। ਉਸ ਲਈ ਕੁਝ ਖਾਸ ਕਰਕੇ ਦੇਖੋ ਕਿ ਦਿਨ ਕਿਵੇਂ ਖਾਸ ਬਣ ਜਾਵੇਗਾ। ਰੋਮਾਂਸ ਦੀ ਸੰਭਾਵਨਾ ਹੈ। ਜੇਕਰ ਤੁਸੀਂ ਇਕੱਲੇ ਹੋ ਤਾਂ ਅੱਜ ਤੁਹਾਡੀ ਮੁਲਾਕਾਤ ਆਪਣੇ ਪਿਆਰ ਨਾਲ ਹੋ ਸਕਦੀ ਹੈ, ਜਾਂ ਫਿਰ ਤੁਸੀਂ ਆਪਣੇ ਕਿਸੇ ਕਰੀਬੀ ਨੂੰ ਵੀ ਨਵੇਂ ਸਿਰੇ ਨਾਲ ਰੋਮਾਂਟਿਕ ਤਰੀਕੇ ਦੇ ਨਾਲ ਦੇਖ ਸਕਦੇ ਹੋ। ਵੱਧ ਕੰਮ ਦੀ ਵਜ੍ਹਾ ਨਾਲ ਅੱਜ ਤੁਸੀਂ ਪਰੇਸ਼ਾਨ ਵੀ ਹੋ ਸਕਦੇ ਹੋ, ਪਰ ਇਸ ਨਾਲ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡਾ ਜੀਵਨ ਸਾਥੀ ਤੁਹਾਡੇ ਲਈ ਕਿੰਨਾ ਮਹੱਤਵਪੂਰਨ ਹੈ। ਰਿਸ਼ਤੇ ਵਿੱਚ ਜੇ ਕੋਈ ਸਮੱਸਿਆ ਜਾਂ ਤਣਾਅ ਚੱਲ ਰਿਹਾ ਹੈ ਤਾਂ ਤਾਂ ਜਿੰਨਾ ਜਲਦੀ ਹੋ ਸਕੇ ਇਸ ਨੂੰ ਖਤਮ ਕਰ ਦਿਓ, ਕਿਉਂਕਿ ਬਾਸੀ ਫੁੱਲ ਅਤੇ ਬੇਜਾਨ ਰਿਸ਼ਤੇ ਕਦੇ ਵੀ ਜ਼ਿੰਦਗੀ ਨੂੰ ਗੁਲਜ਼ਾਰ ਨਹੀਂ ਕਰ ਸਕਦੇ। ਕੈਰੀਅਰ ਦੀ ਗੱਲ ਕਰੀਏ ਤਾਂ ਵਪਾਰਿਕ ਜੀਵਨ ਵਿੱਚ ਤੁਹਾਨੂੰ ਵਾਧੂ ਜ਼ਿੰਮੇਵਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੰਚਾਰ ਦੇ ਵੱਖ-ਵੱਖ ਤਰੀਕੇ ਤੁਹਾਨੂੰ ਵਿਅਸਤ ਰੱਖਣਗੇ। ਤੁਹਾਡੇ ਸੰਪਰਕ ਨੈਟਵਰਕਿੰਗ ਨੂੰ ਵਧਾਉਂਦੇ ਹਨ। ਲੋਕਾਂ ਨਾਲ ਗੱਲਬਾਤ ਕਰਦੇ ਸਮੇਂ ਖਾਸ ਧਿਆਨ ਦਿਓ। ਕਾਰਜ ਵਿੱਚ ਨਵੇਂ ਵਿਚਾਰ ਅਤੇ ਤਰੀਕੇ ਤੁਹਾਨੂੰ ਨਵੀਂ ਪਛਾਣ ਵੀ ਦਿਵਾਉਣਗੇ। ਜੇਕਰ ਤੁਸੀਂ ਆਪਣਾ ਕਾਰਜ ਖੇਤਰ ਜਾਂ ਆਰਥਿਕ ਲਕਸ਼ਾਂ ਲਈ ਕਿਸੇ ਪਰਿਗਤ ਵਿਅਕਤੀ ਜਾਂ ਆਪਣੇ ਨੇੜੇ ਜਾਣੂ ਵਿਅਕਤੀ ਤੋਂ ਸਲਾਹ ਲੈਂਦੇ ਹੋ, ਤਾਂ ਇਹ ਸੁਝਾਅ ਤੁਹਾਨੂੰ ਕਾਫੀ ਲਾਭ ਦੇਵੇਗਾ। ਅੱਜ ਦਾ ਦਿਨ ਇੰਜੀਨੀਅਰ ਅਤੇ ਕੰਪਿਊਟਰ ਵਿੱਚ ਵਿਅਕਤੀਆਂ ਲਈ ਕਾਫੀ ਚੰਗਾ ਰਹੇਗਾ। ਤੁਹਾਨੂੰ ਦੂਜੀ ਨੌਕਰੀ ਦਾ ਪ੍ਰਸਤਾਵ ਵੀ ਮਿਲ ਸਕਦਾ ਹੈ ਜਾਂ ਨੌਕਰੀ ਵਿੱਚ ਸਥਾਨ ਬਦਲਣ ਦੇ ਸੰਕੇਤ ਵੀ ਮਿਲ ਸਕਦੇ ਹਨ। ਅੱਜ ਦੇ ਦਿਨ ਤੁਸੀਂ ਬੇਕਾਰ ਦੇ ਝਗੜਿਆਂ ਦੇ ਵਿੱਚ ਨਾ ਪਵੋ। ਸਵੇਰ ਚਿੰਤਾ ਨਾਲ ਭਰੀ ਰਹੇਗੀ। ਕੁਝ ਕੰਮ ਕਰ ਰਹੇ ਹੋ ਤਾਂ ਸਾਵਧਾਨੀ ਨਾਲ ਕਰੋ। ਦੁਪਹਿਰ 'ਚ ਕੁਝ ਸੁਧਾਰ ਹੋ ਜਾਵੇਗਾ। ਇਸ ਤੋਂ ਬਾਅਦ ਦਿਨ ਚੰਗਾ ਰਹੇਗਾ, ਸਫਲਤਾ ਮਿਲੇਗੀ, ਆਮਦਨ ਵਿੱਚ ਵਾਧਾ ਹੋਵੇਗਾ, ਮਨ ਪ੍ਰਸੰਨ ਰਹੇਗਾ, ਸਹਿਯੋਗ ਦੀ ਪ੍ਰਾਪਤੀ ਵੀ ਹੋਵੇਗੀ। ਲਾਭ ਵਾਧੇ ਨਾਲ ਕਾਰਜ ਸਥਲ ਤੇ ਸਨਮਾਨ ਵਾਧਾ ਹੋਵੇਗਾ। ਆਮਦਨ ਵਿੱਚ ਵਾਧਾ ਹੋ ਸਕਦਾ ਹੈ। ਕੰਮ ਸੁਗਮਤਾ ਨਾਲ ਹੋਣਗੇ ਅਤੇ ਰੁਕਾਵਟਾਂ ਵੀ ਖਤਮ ਹੋ ਕੇ ਸਫਲਤਾ ਮਿਲ ਸਕਦੀ ਹੈ। ਸ਼ਾਮ ਨੂੰ ਚਿੰਤਾਜਨਕ ਸਮਾਂ ਰਹਿ ਸਕਦਾ ਹੈ। ਇਸ ਸਮੇਂ ਜ਼ਰੂਰੀ ਕੰਮ ਸਾਵਧਾਨੀ ਨਾਲ ਕਰੋ। ਖਰਚੇ ਹੋਣਗੇ, ਵਿਵਾਦ ਵੀ ਹੋ ਸਕਦਾ ਹੈ। ਵਿਰੋਧੀ ਹਾਵੀ ਹੋਣਗੇ। ਘਰੇਲੂ ਉਪਕਰਨ ਖਰਾਬ ਹੋ ਸਕਦੇ ਹਨ। ਕਮਰ ਅਤੇ ਗਰਦਨ ਵਿੱਚ ਦਰਦ ਹੋ ਸਕਦਾ ਹੈ। ਥਕਾਵਟ ਵੀ ਰਹਿ ਸਕਦੀ ਹੈ। ਸਿਹਤ ਵਿੱਚ ਦਿਮਾਗੀ ਤਣਾਅ ਅਤੇ ਸਿਸਟਮ ਜੁੜੀਆਂ ਦਿੱਕਤਾਂ ਸਾਹਮਣੇ ਆ ਸਕਦੀਆਂ ਹਨ। ਵੱਧ ਸੋਚਣ ਨਾਲ ਸਿਰ ਦਰਦ ਜਾਂ ਮਾਈਗ੍ਰੇਨ ਹੋ ਸਕਦਾ ਹੈ। ਅੱਖਾਂ ਵਿੱਚ ਤਣਾਅ ਜਾਂ ਸੁੱਕਾਪਨ ਦੀ ਸਮੱਸਿਆ ਹੋ ਸਕਦੀ ਹੈ। ਨੀਂਦ ਦੀ ਕਮੀ ਕਾਰਨ ਥਕਾਵਟ ਵੱਧ ਸਕਦੀ ਹੈ। ਬਲੱਡ ਪ੍ਰੈਸ਼ਰ ਅਸਥਿਰ ਰਹਿ ਸਕਦਾ ਹੈ। ਕੁਝ ਲੋਕਾਂ ਨੂੰ ਦੰਦ ਜਾਂ ਜਬੜੇ ਦਾ ਦਰਦ ਪਰੇਸ਼ਾਨ ਕਰੇਗਾ। ਅੱਜ ਦਾ ਉਪਾਅ ਹੈ ਜੀ, ਦੁੱਧ ਅਤੇ ਕੇਸਰ ਦਾ ਦਾਨ ਕਰ ਸਕਦੇ ਹੋ, ਬਹੁਤ ਸ਼ੁਭ ਰਹੇਗਾ। ਜੀਵਨ ਵਿੱਚ ਹਮੇਸ਼ਾ ਸਕਾਰਾਤਮਕ ਸੋਚ ਨਾਲ ਅੱਗੇ ਵਧਦੇ ਰਹੋ। ਤੁਹਾਡਾ ਦਿਨ ਸ਼ੁਭ ਹੋਵੇ। ਦੋਸਤੋ, ਇਹ ਸੀ ਕੁੰਭ ਰਾਸ਼ੀ ਵਾਲਿਆਂ ਦਾ ਅੱਜ ਦਾ ਰਾਸ਼ੀਫਲ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।